ਇੱਕ ਪਰਿਵਾਰ ਨੂੰ ਮੱਝਾਂ ਖਰੀਦਣੀਆਂ ਭਾਰੀ ਪੈ ਗਿਆ ਤੇ ਰਸਤੇ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਇੱਕ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਪਰਿਵਾਰ ਉੱਤਰਾਖੰਡ ਦੇ ਸਹਾਰਨਪੁਰ ਤੋਂ ਆਇਆ ਸੀ ਤੇ ਅਬੋਹਰ ਦੇ ਵਿੱਚ ਮੱਝਾਂ ਖਰੀਦਣ ਲਈ ਆਇਆ ਸੀ ਤੇ ਮੱਝਾਂ ਖਰੀਦ ਕੇ ਉਹ ਵਾਪਸ ਜਾ ਰਿਹਾ ਸੀ ਕਿ ਅਬੋਹਰ ਦੇ ਗਿੱਦੜਵਾਲੀ ਪਿੰਡ ਦੇ ਨਜ਼ਦੀਕ ਹੀ ਪਿਕਅਪ ਗੱਡੀ ਅਤੇ ਇੱਕ ਕਾਰ ਦੇ ਨਾਲ ਜ਼ਬਰਦਸਤ ਤਰੀਕੇ ਦੇ ਨਾਲ ਐਕਸੀਡੈਂਟ ਹੋ ਜਾਂਦਾ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਤਿੰਨ ਲੋਕ ਜਿਹੜੇ ਆ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੌਕੇ ਤੇ ਸੜਕ ਸੁਰੱਖਿਆ ਫੋਰਸ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਮੌਕੇ ਤੇ ਪਹੁੰਚ ਕੇ ਅਤੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸ ਦਈਏ ਕਿ ਪੂਰਾ ਹਾਦਸਾ ਇਹਨਾਂ ਜ਼ਬਰਦਸਤ ਤਰੀਕੇ ਦਾ ਸੀ ਕਿ ਪਿਕਅਪ ਗੱਡੀ ਅਤੇ ਦੂਜੀ ਗੱਡੀ ਜਿਸ ਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਹਾਦਸਾ ਹੁੰਦਾ, ਐਕਸੀਡੈਂਟ ਹੁੰਦਾ ਤੇ ਦੋਵੇਂ ਗੱਡੀਆਂ ਜਿਹੜੀਆਂ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਨੇ, ਪਰਖੱਚੇ ਤੱਕ ਇਹਨਾਂ ਗੱਡੀਆਂ ਦੇ ਉੜ ਗਏ ਨੇ, ਕਿਉਂਕਿ ਜ਼ਬਰਦਸਤ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਟੱਕਰ ਹੁੰਦੀ ਆ ਤੇ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ ਆ ਤੇ ਜਿਹੜੇ ਬਾਕੀ ਸੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਅਬੋਹਰ ਦੇ ਗਿੱਦੜਵਾਲੀ ਨਜ਼ਦੀਕ ਪਿੰਡ ਆ ਜਿੱਥੇ ਹਾਦਸਾ ਜਿਹੜਾ ਵਾਪਰਦਾ ਤੇ ਉੱਤਰਾਖੰਡ ਦੇ ਸਹਾਰਨਪੁਰ ਤੋਂ ਇਹ ਲੋਕ ਆਉਂਦੇ ਨੇ ਮੱਝਾਂ ਖਰੀਦਣ ਲਈ, ਅਬੋਹਰ ਦੇ ਵਿੱਚ ਪਹੁੰਚਦੇ ਨੇ ਤੇ ਜਦੋਂ ਮੱਝਾਂ ਖਰੀਦ ਕੇ ਵਾਪਸ ਜਾ ਰਹੇ ਹੁੰਦੇ ਆ ਤੇ ਰਸਤੇ ਦੇ ਵਿੱਚ ਇਹਨਾਂ ਨਾਲ ਇਹ ਵੱਡਾ ਹਾਦਸਾ ਜਿਹੜਾ ਉਹ ਵਾਪਰ ਜਾਂਦਾ। ਇਸ ਹਾਦਸੇ ਦੇ ਵਿੱਚ ਇੱਕ ਦੀ ਮੌਤ ਹੋ ਜਾਂਦੀ ਆ ਤੇ ਨਾ ਭੁੱਲਣ ਵਾਲਾ ਇਹ ਹਾਦਸਾ ਜਿਹੜਾ ਇਹਨਾਂ ਦੇ ਨਾਲ ਹੋ ਜਾਂਦਾ, ਕਿਉਂਕਿ ਇਹ ਅਬੋਹਰ 'ਚ ਪਹੁੰਚੇ ਸੀਗੇ, ਉੱਤਰਾਖੰਡ ਤੋਂ ਆਏ ਸੀਗੇ ਤੇ ਅਬੋਹਰ ਦੇ ਵਿੱਚ ਮੱਝਾਂ ਖਰੀਦਣ ਲਈ ਆਏ ਸੀ। ਸਹਾਰਨਪੁਰ, ਉੱਤਰਾਖੰਡ ਦੇ ਸਹਾਰਨਪੁਰ ਤੋਂ ਆਉਂਦੇ ਨੇ ਇਹ ਲੋਕ ਤੇ ਇਹ ਬਹੁਤ ਵੱਡਾ ਹਾਦਸਾ ਜਿਹੜਾ ਇਹਨਾਂ ਦੇ ਨਾਲ ਅਬੋਹਰ ਦੇ ਵਿੱਚ ਵਾਪਰ ਜਾਂਦਾ ਹੈ, ਜਿੱਥੇ ਕਿ ਪਿਕਅਪ ਗੱਡੀ ਅਤੇ ਇੱਕ ਕਾਰ ਦੇ ਨਾਲ ਇਹਨਾਂ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ ਤੇ ਇੱਕ ਵਿਅਕਤੀ ਜਿਸ ਦੀ ਮੌਤ ਹੋ ਜਾਂਦੀ ਹੈ। ਨਾ ਭੁੱਲਣ ਵਾਲਾ ਹਾਦਸਾ ਇਹਨਾਂ ਦੇ ਨਾਲ ਵਾਪਰ ਜਾਂਦਾ ਹੈ ਤੇ ਫਿਰ ਜਿਹੜੇ ਆ ਇਹ ਲੋਕ ਜਿਹੜੇ ਜ਼ਖਮੀ ਹੁੰਦੇ ਆ, ਸੜਕ ਸੁਰੱਖਿਆ ਮੌਕੇ ਤੇ ਪਹੁੰਚਦੀ ਆ ਤੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਪੂਰੇ ਮੌਕੇ ਤੇ ਜਿਹੜੇ ਲੋਕ ਪਹੁੰਚੇ ਸੀਗੇ, ਜਿਹੜੇ ਰਾਹਗੀਰ ਸੀਗੇ, ਉਹਨਾਂ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਆ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਸਰ, ਮੈਂ ਨਰਸ ਸੇਵਾ ਨਰਾਇਣ ਸਿੰਘ ਨਰੂਲਾ ਸੇਵਾਦਾਰ।
ਕੀ ਜਾਣਕਾਰੀ ਮਿਲੀ ਸੀ ਹਾਦਸੇ ਬਾਰੇ, ਕੀ ਕੁਝ ਹੋਇਆ ਹੈ?
ਇਹ ਸਾਨੂੰ ਸੂਚਨਾ ਮਿਲੀ ਸੀ ਵੀ ਇੱਕ ਜੰਡਵਾਲਾ ਤੋਂ ਗਿੱਦੜਾਂ ਵਾਲੇ ਤੋਂ ਜੰਡਵਾਲਾ ਚੌਂਕ 'ਚ ਇੱਕ ਐਕਸੀਡੈਂਟ ਹੋਇਆ ਹੈ। ਸਾਡੀ ਨਰਸ ਸੇਵਾ ਨਰਾਇਣ ਸੇਵਾ ਟੀਮ ਮੌਕੇ ਤੇ ਪਹੁੰਚੀ ਤੇ ਉੱਥੇ ਐਸਐਸਐਫ ਟੀਮ ਵੀ ਮੌਕੇ ਤੇ ਪਹੁੰਚੀ। ਉੱਥੇ ਇੱਕ ਪਿਕਅਪ ਤੇ ਕਾਰ ਦਾ ਐਕਸੀਡੈਂਟ ਹੋਇਆ ਪਿਆ ਸੀ।
ਪਿਕਅਪ ਦੇ ਵਿੱਚ ਦੋ ਪਸ਼ੂ ਸੀ, ਅੰਦਰ ਤਿੰਨ ਬੰਦੇ ਬੈਠੇ ਸੀ, ਜੋ ਕਾਰ ਨਾਲ ਬੜੀ ਤੇਜ਼ ਗਤੀ ਨਾਲ ਐਕਸੀਡੈਂਟ ਹੋਇਆ ਹੈ, ਜਿਹਨਾਂ 'ਚ ਇੱਕ ਦੀ ਮੌਤ ਹੋ ਗਈ ਹੈ। ਉਹਨਾਂ ਦਾ ਨਾਮ ਸੋਹਣ ਸਿੰਘ, ਜੋ ਕਿ ਸਹਾਰਨਪੁਰ ਦਾ ਵਾਸੀ ਹੈ, ਉਹ ਪਸ਼ੂ ਲੈ ਕੇ ਮਲੋਟ ਨੂੰ ਜਾ ਰਿਹਾ ਸੀ ਤੇ ਜਿਹੜੇ ਤਿੰਨ ਕਾਰ ਵਾਲੇ ਸੀ, ਉਹ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਜਾਂ ਉੱਥੋਂ ਚਲੇ ਗਏ। ਉਹਨਾਂ ਨੂੰ ਚੋਟਾਂ ਘੱਟ ਲੱਗੀਆਂ ਨੇ, ਕਾਰ ਧਵਸਤ ਬਹੁਤ ਹੋਈ ਹੈ।
ਠੀਕ ਹੈ।
ਲੇਕਿਨ ਦੇਖਣ 'ਚ ਇਹ ਪਤਾ ਲੱਗਦਾ ਸੀ ਵੀ ਨੁਕਸਾਨ ਬਹੁਤ ਹੋਇਆ ਹੈ, ਲੇਕਿਨ ਪ੍ਰਮਾਤਮਾ ਕਿਰਪਾ ਨਾਲ ਉਹ ਬੰਦੇ ਬਚ ਗਏ ਨੇ।
ਠੀਕ ਹੈ। ਇਹਨਾਂ ਵਿੱਚੋਂ ਕਿੰਨੇ ਲੋਕ ਜ਼ਖਮੀ ਕਿੰਨੇ ਹੋਏ ਆ?
ਦੋ ਜ਼ਖਮੀ ਹੋਏ ਨੇ ਤੇ ਇੱਕ ਦੀ ਡੈਥ ਹੋ ਚੁੱਕੀ ਹੈ।
ਠੀਕ।
ਉਹਨੂੰ ਡੈੱਡ ਬੋਡੀ ਨੂੰ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ।
ठीक।
लोकेश।
कहाँ रहते हो?
बटोल।
क्या करने आए थे Abohar?
भैंस खरीदने।
हाँ जी?
भैंस लेने।
कितने लोग आए थे?
तीन।
तो ये हादसा हुआ कैसे?
हम आराम से चल रहे थे बहुत पिकअप पे। गाड़ी वाले ने सीधे ठोक के आन के।
ठीक है।
गाड़ी बहुत तेज थी।
ठीक है, तो इस गाड़ी में आपके अलावा कौन कौन सवार था?
उसमें ड्राइवर था, भाई था मेरा छोटे वाला।
ठीक है, मौत किसकी हुई है?
भाई की, छोटे की।
ठीक है, और जख्मी कौन कौन हुआ है?
बस मेरे चोट है, ड्राइवर का।
ਸਾਨੂੰ ਨਾ ਇੱਕ ਵਿਕਰਮ ਪੂਨੀਆ ਲੜਕਾ ਹੈ, ਕਾਂਸਟੇਬਲ ਜੇਲ੍ਹ ਵਿਭਾਗ ਵਿੱਚ, ਜਿਹਦੀ ਆ ਜ਼ਮੀਨ ਹੈ ਸਾਹਮਣੇ ਬਾਗ ਵਾਲੀ, ਇਹਦੇ ਵੱਲੋਂ ਫੋਨ ਆਇਆ ਸੀ ਵੀ ਇੱਕ ਗਿੱਦੜਾਂ ਵਾਲੀ ਤੋਂ ਜਦੋਂ ਜੰਡ ਵਾਲੀ ਨੂੰ ਜਾਂਦੇ ਆ, ਚੌਰਾਹੇ ਦੇ ਉੱਪਰ ਇੱਕ ਐਕਸੀਡੈਂਟ ਹੋਇਆ ਹੈ, ਜਿਹਦੇ 'ਚ ਇੱਕ ਜਣਾ ਸੀਰੀਅਸ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਤੇ ਇੱਕ ਕਾਰ ਸਿਆਜ, ਜਿਹੜੇ ਕਿ ਵਾਸੀ ਜੰਡ ਵਾਲੇ ਦੇ ਰਹਿਣ ਵਾਲੇ ਸੀ, ਇੱਕ ਪਿਕਅਪ, ਚੌਰਾਹੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਚੁੱਕਿਆ ਸੀ ਤੇ ਇੱਕ ਇਹਨਾਂ ਦੇ ਵਿੱਚੋਂ ਜੋ ਪਿਕਅਪ ਦੇ ਵਿੱਚ ਬੈਠਾ ਸੀ ਕੰਡਕਟਰ ਸਾਈਡ, ਉਹ ਮੌਕੇ ਤੇ ਡੈੱਡ ਹੋ ਚੁੱਕਿਆ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਖੂਈਆਂ ਸਰਵ ਪੁਲਿਸ ਨੂੰ ਤਾਲਮੇਲ ਕਰਕੇ ਉੱਥੋਂ ਏਐਸਆਈ ਰਾਜ ਸਿੰਘ ਹੁਣ ਅਗਲੀ ਕਾਰਵਾਈ ਲਈ ਆਏ ਨੇ ਤੇ ਸੋਨੂ ਜੀ ਔਰ ਬਿੱਟੂ ਜੀ ਆਏ ਨੇ, ਇਹਨਾਂ ਡੈੱਡ ਬੋਡੀ ਉੱਥੇ ਮੋਰਚਰੀ 'ਚ ਰਖਾਉਣ ਲਈ।
ਠੀਕ ਹੈ, ਕੋਈ ਜਾਣਕਾਰੀ ਮਿਲੀ ਜੀ ਉਹਦਾ ਜੋ ਡੈੱਡ ਹੋਇਆ ਉਹਦਾ ਕੋਈ ਨਾਮ, ਐਡਰੈਸ ਵਗੈਰਾ ਕੋਈ ਪਤਾ ਲੱਗਿਆ ਜੀ?
ਹਾਂਜੀ, ਜੋ ਡੈੱਡ ਹੋਇਆ ਉਹਦਾ ਨਾਮ ਹੈ ਸੋਹਨ ਲਾਲ ਸੋਹਨ ਸੈਨਫ ਸ਼ਿਵਚਰਨ।
ਠੀਕ ਹੈ ਜੀ।
ਇਹ ਵਾਸੀ ਹੈਗੇ ਜੀ, ਐਡਰੈਸ ਬਟੋਲ, ਜ਼ਿਲ੍ਹਾ ਸਹਾਰਨਪੁਰ, ਯੂਪੀ ਦੇ ਰਹਿਣ ਵਾਲੇ ਨੇ।
ਠੀਕ ਹੈ। ਇਹਨਾਂ ਨਾਲ ਜਿਹੜੇ ਘਾਇਲ ਹੋਏ ਉਹਨਾਂ ਦਾ ਕੋਈ ਪਤਾ ਲੱਗਿਆ ਜੀ?
ਉਹਦਾ ਇੱਕ ਡਰਾਈਵਰ ਹੈ ਲੋਕੇਸ਼
ਹਾਂਜੀ।
ਸੈਨਫ ਸ਼ਿਵਚਰਨ, ਬਲੈਰੋ ਪਿਕਅਪ ਦਾ ਡਰਾਈਵਰ ਹੈ।
ਠੀਕ, ਪਤਾ ਲੱਗਾ ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਸੀ, ਵਿੱਚ ਕੀ ਸੀਗਾ ਨਾਲ?
ਇਹ ਸਰ ਇੱਥੋਂ ਨਾ ਮੱਝਾਂ ਖਰੀਦ ਕੇ ਆਪਣੇ ਘਰ ਵਾਸਤੇ, ਕਹਿੰਦੇ ਜੋ ਇਹਨਾਂ ਤੋਂ ਜਾਣਕਾਰੀ ਮਿਲੀ ਹੈ ਬਈ ਅਸੀਂ ਆਪਦੇ ਘਰ ਵਾਸਤੇ ਮੱਝਾਂ ਲੈਣ ਲਈ ਆਏ ਸੀ ਤੇ ਜਿਹਦੇ ਚ ਦੋ ਸਾਹਮਣੇ ਮੱਝਾਂ ਬੈਠੀਆਂ ਨੇ।
ਹਾਂਜੀ।
ਇਹ ਮੱਝਾਂ ਇਹਦੇ ਵਿੱਚ ਲੱਦੀਆਂ ਹੋਈਆਂ ਸੀ ਪਿਕਅਪ ਦੇ।
ਠੀਕ ਹੈ ਜੀ, ਠੀਕ ਹੈ। ਤੇ ਘਾਇਲਾਂ ਦੀ ਕੋਈ ਜਿਹੜੇ ਦੂਜੇ ਕਾਰ ਵਾਲੇ ਦੀ ਜਾਣਕਾਰੀ ਮਿਲੀ ਜੀ, ਕੌਣ ਸੀਗੇ ਜੀ ਉਹ?
ਨਹੀਂ, ਕਾਰ ਵਾਲੇ ਦੀ ਅਜੇ ਜਾਣਕਾਰੀ ਨਹੀਂ, ਉਹ ਸਾਡੇ ਆਉਣ ਤੋਂ ਪਹਿਲੇ ਮੌਕੇ ਤੋਂ ਚਲੇ ਗਏ ਨੇ।
ਠੀਕ ਹੈ ਜੀ।
ਹੁਣ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ ਜੋ ਤਫਤੀਸ਼ ਉਹਨਾਂ ਦੀ।
ਵੈਸੇ ਜਾਣਕਾਰੀ ਮਿਲੀ ਹੁੰਦੀ ਕੌਣ ਸੀ, ਕੌਣ ਮਤਲਬ ਕੋਈ ਕਿੰਨੇ ਜਣੇ ਕਿੰਨੇ ਜਣੇ ਸੀ?
ਨਹੀਂ, ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਮਿਲੀ। ਗੱਡੀ ਦਾ ਨੰਬਰ ਲੈ ਲਿਆ।
ਠੀਕ ਹੈ, ਸ਼ੁਕਰੀਆ ਜੀ। ਇਹ
ਸਰ, ਮੈਂ ਨਰ ਸੇਵਾ ਨਾਰਾਇਣ ਸੇਵਾ ਸੇ ਬਿੱਟੂ ਨਰੂਲਾ ਸੇਵਾਦਾਰ।
ਕੀ ਜਾਣਕਾਰੀ ਮਿਲੀ ਸੀ ਹਾਦਸੇ ਬਾਰੇ, ਕੀ ਕੁਝ ਹੋਇਆ ਹੈ?
ਇਹ ਸਾਨੂੰ ਸੂਚਨਾ ਮਿਲੀ ਸੀਗੀ ਵੀ ਇੱਕ ਜੰਡਵਾਲਾ ਤੋਂ ਆ ਗਿੱਦੜਾਂ ਵਾਲੇ ਤੋਂ ਜੰਡਵਾਲਾ ਚੌਂਕ 'ਚ ਇੱਕ ਐਕਸੀਡੈਂਟ ਹੋਇਆ ਹੈ। ਸਾਡੀ ਨਰ ਸੇਵਾ ਨਾਰਾਇਣ ਸੇਵਾ ਟੀਮ ਮੌਕੇ ਤੇ ਪਹੁੰਚੀ ਤੇ ਉੱਥੇ ਐਸਐਸਐਫ ਟੀਮ ਵੀ ਮੌਕੇ ਤੇ ਪਹੁੰਚੀ।
ਜੀ।
ਉੱਥੇ ਇੱਕ ਪਿਕਅਪ ਤੇ ਕਾਰ ਦਾ ਐਕਸੀਡੈਂਟ ਹੋਇਆ ਪਿਆ ਸੀ।
ਪਿਕਅਪ ਦੇ ਵਿੱਚ ਦੋ ਪਸ਼ੂ ਸੀ, ਬੰਦੇ ਤਿੰਨ ਬੰਦੇ ਬੈਠੇ ਸੀ, ਜੋ ਕਾਰ ਨਾਲ ਬੜੀ ਤੇਜ਼ ਗਤੀ ਨਾਲ ਐਕਸੀਡੈਂਟ ਹੋਇਆ ਹੈ, ਜਿਹਨਾਂ 'ਚ ਇੱਕ ਦੀ ਮੌਤ ਹੋ ਗਈ ਹੈ। ਉਹਨਾਂ ਦਾ ਨਾਮ ਸੋਹਣ ਸਿੰਘ, ਜੋ ਕਿ ਸਹਾਰਨਪੁਰ ਦਾ ਵਾਸੀ ਹੈ, ਉਹ ਪਸ਼ੂ ਲੈ ਕੇ ਮਲੋਟ ਨੂੰ ਜਾ ਰਿਹਾ ਸੀ ਤੇ ਜਿਹੜੇ ਤਿੰਨ ਕਾਰ ਵਾਲੇ ਸੀ ਉਹ ਉੱਥੋਂ।